ਲੱਗ ਰਿਹਾ। ਗੁੱਡ ਮਾਰਨਿੰਗ ਦੋਸਤੋ, ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਆਪਣੀ ਹੋ ਗਈ ਸੀ ਗੱਡੀ ਖਾਲੀ ਤੇ ਅੱਜ ਖੜੇ ਸੀ ਆਪਾਂ ਇੱਥੇ ਸਾਹਨੇਵਾਲ ਢਾਬੇ ਦੇ ਉੱਤੇ ਪਟਿਆਲੇ ਵਾਲਿਆਂ ਦੇ, ਤੇ ਬੈਠੇ ਚਾਹ ਚੂ ਪਾਣੀ ਪੀ ਕੇ ਰੈਡੀ ਹੋ ਗਏ ਸੀ ਤੇ ਹੱਥ ਵਿੱਚ ਕੱਪੜਾ ਸੀ। ਰਾਤ ਸਾਰੀ ਰਾਤ ਮੀਂਹ ਪੈਂਦਾ ਰਿਹਾ ਤੇ ਹੁਣ ਲੱਗਿਆ ਆਪਾਂ ਆਪਣੀ ਗੱਡੀ ਦੀ ਸਾਫ਼ ਸਫਾਈਆ ਕਰਨ, ਦਿਖਾਉਂਦੇ ਆ ਤੁਹਾਨੂੰ ਵੀ। ਮਿੱਤਰੋ, ਆਪਣੀ ਹੋ ਗਈ ਸੀ ਗੱਡੀ ਦੀ ਸਾਫ਼ ਸਫਾਈ ਆ, ਚੈੱਕ ਕਰੋ, ਮਾਰਤੀ ਤੀ ਪਾਲਸ਼ ਪੂਲਸ਼। ਤੇ ਹੁਣ ਲੱਗੇ ਆਪਾਂ ਰੋਟੀ ਖਾਣ, ਖੜੇ ਸੀ ਢਾਬੇ ਤੇ, ਤੇ ਹਜੇ ਆਪਣਾ ਗੱਡੀ ਦਾ। ਤੇ ਆਪਾਂ ਆ ਗਏ ਸੀ ਇੱਥੇ ਮੰਡੀ ਗੋਬਿੰਦਗੜ੍ਹ, ਇੱਥੇ ਆ ਕਰਾਂਗੇ ਆਪਣੀ ਗੱਡੀ ਲੋਡ। ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਕੀ ਲੋਡ ਆ। ਆਪਾਂ ਮਿੱਤਰੋ ਆ ਗਏ ਸੀ ਗੱਡੀ ਲੋਡ ਕਰਕੇ ਆਪਣੇ ਸ਼ਹਿਰ, ਤੇ ਤਰਪਾਲਾਂ ਵਗੈਰਾ ਸਾਰੀਆਂ ਹੋ ਗਈਆਂ ਸੀ ਕੰਪਲੀਟ। ਤੇ ਦੇਖੋ ਮਿੱਤਰੋ, ਆਪਣੀ ਹੋ ਰਹੀ ਸੀ ਗੱਡੀ ਦਾ ਕਰਾ ਰਹੇ ਸੀ ਆਪਾਂ ਕਿੰਗ ਪਿੰਨਾਂ ਦਾ ਕੰਮ, ਗਰੀਸਾਂ ਤੇ ਅਗਲੇ ਚੱਕੇ ਖੋਲ ਰੱਖੇ ਸੀ। ਉਹ ਬੈਠਾ ਸੀ ਆਪਣਾ ਮਿਸਤਰੀ ਸਾਹਿਬ ਤੇ ਗੱਡੀ ਦੀਆਂ ਕਿੰਗ ਪਿੰਨਾਂ ਵਗੈਰਾ, ਰੈਚੜ ਵਗੈਰਾ ਸਾਰੇ ਹੀ ਪੈ ਰਹੇ ਨੇ। ਤੇ ਅੱਜ ਆ ਚੱਲ ਰਹੀ ਸੀ ਮਿੱਤਰੋ ਸਫਾਈ, ਤੇ ਉਧਰ ਮਿਸਤਰੀ ਆਪਣਾ ਲੱਗ ਰਿਹਾ ਕਿੰਗ ਪਿੰਨ ਲਾਣ। ਆਪਾਂ ਬੈਠੇ ਸੀ ਤੇ ਇਹਦੀ ਕਰ ਰਹੇ ਆ ਸਾਫ ਸਫਾਈ ਆ, ਧੋਵਾਂਗੇ ਵੀ ਆਪਾਂ ਇਹਨੂੰ ਡੀਜ਼ਲ ਨਾਲ। ਮਾਰ ਰਿਹਾ ਸ਼ੀਸ਼ੇ ਵਾਂਗੂ ਲਸ਼ਕਾਰੇ। ਇਹ ਆਪਣਾ ਡਰਮ ਹੋ ਗਿਆ ਸੀ ਚੰਗੀ ਤਰ੍ਹਾਂ ਸਾਫ਼। ਕਰੋ ਚੈੱਕ ਮਿੱਤਰੋ।
ਹਾਂਜੀ, ਕੋਚ ਸਾਹਿਬ ਬੋਲੋ ਜੀ।
ਤੇ ਚੱਲ ਰਹੀ ਸੀ ਆਪਣੀ ਸਾਫ ਸਫਾਈ ਆ। ਤੇ ਆਪਣਾ ਪਹਿਲੀ ਆ ਇਹ, ਦੂਜਾ ਹਜੇ ਉਹ ਪਿਆ ਆਪਣਾ। ਉਹਨੂੰ ਦੇਖੋ ਤੇ ਇਹਨੂੰ ਦੇਖੋ, ਦੱਸਿਓ ਦੋਨਾਂ ਦੇ ਵਿੱਚੋਂ ਕਿਹੜਾ ਕਿੱਦਾਂ ਲੱਗ ਰਿਹਾ। ਤੇ ਆਪਣਾ ਲੋ ਵੀ ਮਿੱਤਰੋ, ਦੂਏ ਦੀ ਵੀ ਆਪਾਂ ਬਣਾਤੀ ਗੱਲਬਾਤ। ਤੇ ਇੱਧਰ ਪਸੀਨਾ ਪਸੀਨੇ ਨਾਲ ਹੋਇਆ ਪਿਆ ਬੁਰਾ ਹਾਲ। ਤੇ ਉਧਰ ਦੂਸਰਾ ਪਿਆ ਆ ਦੂਜਾ, ਦੋਏ ਆਪਣੇ ਪਲੇਟਾਂ ਹੋ ਗਈਆਂ ਸਾਫ਼। ਤੇ ਹੁਣ ਆਪਾਂ ਇਹਨਾਂ ਦੇ ਉੱਤੇ ਕਸਾਂਗੇ ਰੈਚੜ। ਉਧਰ ਮਿਸਤਰੀ ਲੱਗ ਰਿਹਾ ਰੈਚੜ ਕੱਸਣ। ਤੇ ਇੱਧਰ ਆਪਾਂ ਨੇ ਇਹਦੀ ਦੇਖੋ ਮਾਰਦਾ ਲਿਸ਼ਕੋਰੇ। ਤੇ ਬਾਕੀ ਦਿੰਨੇ ਮਿੱਤਰੋ ਤੁਹਾਨੂੰ ਅੱਗੇ ਦੀ ਅਪਡੇਟ। ਮਿੱਤਰੋ, ਰਾਤ ਦੇ ਵੱਜ ਰਹੇ ਨੇ 9 ਤੇ ਆਪਣਾ ਮਿਸਤਰੀ ਸਾਹਿਬ ਲੱਗ ਰਹੇ ਨੇ ਹਜੇ ਟਾਈਮ। ਆਪਾਂ ਸਾਰੀ ਇੱਧਰ ਕਿੰਗ ਪਿੰਨ ਵਗੈਰਾ ਪੱਟ ਕੇ, ਸਾਰਾ ਹੀ ਸਮਾਨ ਪੱਟ ਕੇ ਦੁਬਾਰੋਂ ਫਿੱਟ ਕਰਿਆ ਮਿਸਤਰੀ ਸਾਹਿਬ ਨੇ। ਤੇ ਲੈਦਰ ਵੀ ਆਪਣੇ ਨਵੇਂ ਲੱਗ ਗਏ ਤੇ ਬੁਸ਼ ਵੀ ਨਵੇਂ ਲਾਏ ਨੇ, ਇੱਧਰ ਆਪਣਾ ਰੈਚੜ ਵੀ ਨਵੇਂ ਲਾਏ ਨੇ। ਆਹ ਆਪਣਾ ਮਿਸਤਰੀ ਸਾਹਿਬ, ਨਾਂ ਆ ਇਹਨਾਂ ਦਾ ਲਾਡੀ।
ਦੇਖੋ ਜੀ।
ਤੇ ਇਸ ਟਾਈਮ ਤੁਸੀਂ ਲਾ ਲਓ ਵੀ ਕੋਈ ਨਹੀਂ ਕੰਮ ਕਰ ਸਕਦਾ ਜਿਸ ਟਾਈਮ ਮਿਸਤਰੀ ਸਾਹਿਬ ਕਰ ਰਹੇ ਨੇ।
ਤੇ ਆ ਲਾਈਟ ਵਗੈਰਾ ਸਾਰਾ ਚਾਲੂ ਆ, ਅਸੀਂ ਵੀ ਨਾਲ ਲੱਗੇ ਆ ਬਾਕੀ ਵਗੈਰਾ। ਤੇ ਇਹ ਵੀਡੀਓ ਆਪਣੀ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਮਿੱਤਰੋ। ਤੁਹਾਡੇ ਸਪੋਰਟ ਦੀ ਪੂਰੀ ਲੋੜ ਆ। ਓਕੇ।